ਇੱਕ ਸੁਨਿਆਰੇ ਦੀ ਦੁਕਾਨ ਤੋਂ 50 ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਸੀ। ਸ਼ਹਿਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਜਿਹੜਾ ਉਹ ਬਣਿਆ ਹੋਇਆ ਵਾ। ਅੱਜ ਸੁਨਿਆਰਾ ਬਰਾਦਰੀ ਜਿਹੜੀ ਹੈ ਸਾਰੀ ਇਕੱਠੀ ਹੋ ਕੇ ਐਸਐਸਪੀ ਸਾਹਿਬ ਤਰਨਤਾਰਨ ਨੂੰ ਮਿਲਣ ਆਏ ਸੀਗੇ। ਤੁਹਾਡੇ ਕੋਲ ਕੋਈ ਸਿਆਸੀ ਪਾਰਟੀ ਦਾ ਨੁਮਾਇੰਦਾ ਪਹੁੰਚਿਆ ਹੋਵੇ ਦੁੱਖ ਸਾਂਝਾ ਕਰਨ ਵਾਸਤੇ?
ਕੋਈ ਨਹੀਂ ਆਇਆ ਵੀਰ ਜੀ।
ਕੋਰਾਂ ਖਬਰ ਤੱਕ ਲੈਣ ਨਹੀਂ ਆਇਆ। ਪਹਿਲਾਂ ਚੋਰੀ ਹੋ ਗਈ ਇੱਕ ਸੁਨਿਆਰੇ ਦੀ ਦੁਕਾਨ ਦੀ, ਨਾ ਉਹਨਾਂ ਦੇ ਪਤਾ ਲੈਣ ਆਇਆ ਤੇ ਆਹ ਗੋਲੀਆਂ ਵੱਜੀਆਂ ਨੂੰ 4 ਦਿਨ ਹੋ ਗਏ ਆ, ਕਿਸੇ ਨੇ ਆਣ ਕੇ ਪਤਾ ਤੱਕ ਨਹੀਂ ਲਿਆ ਕਿਸੇ ਨੇ। ਪ੍ਰਸ਼ਾਸਨ ਨੇ ਤੇ ਵੋਟਾਂ ਨੂੰ ਇਹਨਾਂ ਰੌਲਾ ਪਾਈ ਜਾਂਦੇ, ਵੋਟਾਂ ਸਾਨੂੰ ਪਾ ਦੇ ਵੋਟਾਂ।
ਦੋਸਤੋ, ਤੁਸੀਂ ਵੇਖ ਰਹੇ ਹੋ Prime Savera Newstv ਤੇ ਮੈਂ ਹਾਂ ਤਰਸੇਮ ਸਿੰਘ ਭਪਾ। ਆਏ ਦਿਨ ਤਰਨਤਾਰਨ ਸ਼ਹਿਰ ਦੇ ਵਿੱਚ ਕੋਈ ਨਾ ਕੋਈ ਵਾਰਦਾਤ ਹੁੰਦੀ ਰਹਿੰਦੀ ਆ ਔਰ ਪਿਛਲੇ ਕੁਝ ਦਿਨਾਂ ਤੋਂ ਇੱਕ ਸੁਨਿਆਰੇ ਦੀ ਦੁਕਾਨ ਤੋਂ 50 ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਸੀ। ਫਿਰੌਤੀ ਨਾ ਮਿਲਣ ਦੇ ਕਾਰਨ ਅਗਲੇ ਦਿਨ ਰਾਤ ਨੂੰ ਆਉਂਦੇ ਨੇ ਸਤਨਾਮ ਸਿੰਘ ਸੱਤੇ ਦੇ ਆਦਮੀ ਔਰ ਉਹਦੇ ਸ਼ਟਰ ਦੇ ਵਿੱਚ ਗੋਲੀਆਂ ਮਾਰ ਕੇ ਚਲੇ ਜਾਂਦੇ ਨੇ। ਤਰਨਤਾਰਨ ਸ਼ਹਿਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਜਿਹੜਾ ਉਹ ਬਣਿਆ ਹੋਇਆ ਵਾ। ਅੱਜ ਸੁਨਿਆਰਾ ਬਰਾਦਰੀ ਜਿਹੜੀ ਆ ਸਾਰੀ ਇਕੱਠੀ ਹੋ ਕੇ ਐਸਐਸਪੀ ਸਾਹਿਬ ਤਰਨਤਾਰਨ ਨੂੰ ਮਿਲਣ ਆਏ ਸੀਗੇ। ਉਹਨਾਂ ਦੇ ਨਾਲ ਮਿਲ ਕੇ ਗੱਲਬਾਤ ਕੀਤੀ ਆ ਔਰ ਐਸਐਸਪੀ ਸਾਹਿਬ ਨੇ ਪੂਰਾ ਉਹਨਾਂ ਨੂੰ ਆਸ਼ਵਾਸਨ ਦਵਾਇਆ ਵਾ ਕਿ ਜਲਦੀ ਤੋਂ ਜਲਦੀ ਜਿਹੜੇ ਆ ਇਹ ਗੈਂਗਸਟਰ ਜਿਹੜੇ ਨੇ, ਜਿਹੜੇ ਗੋਲੀਆਂ ਚਲਾਉਣ ਵਾਲੇ ਬੰਦੇ ਨੇ, ਛੇਤੀ ਤੋਂ ਛੇਤੀ ਪੁਲਿਸ ਦੀ ਗ੍ਰਿਫਤਾਰ ਦੇ ਵਿੱਚ ਕਰਕੇ ਤੇ ਸਲਾਖਾਂ ਦੇ ਪਿੱਛੇ ਦਿੱਤੇ ਜਾਣਗੇ। ਇਸ ਵੇਲੇ ਉਹਨਾਂ ਦਾ ਕਹਿਣਾ ਵਾ ਕਿ ਅਸੀਂ ਉਹਨਾਂ ਲੋਕਾਂ ਦੇ ਬਿਲਕੁਲ ਨਜ਼ਦੀਕ ਪਹੁੰਚ ਚੁੱਕੇ, ਇਸ ਕਰਕੇ ਉਹਨਾਂ ਦੇ ਬਾਰੇ ਕੁਝ ਬੋਲਣਾ ਜਿਹੜਾ ਅਜੇ ਠੀਕ ਨਹੀਂ ਹੋਵੇਗਾ। ਥੋੜੇ ਦਿਨਾਂ ਦੇ ਵਿੱਚ ਵਿੱਚ ਉਹ ਚੋਰ ਜਿਹੜੇ ਨੇ ਸਲਾਖਾਂ ਦੇ ਪਿੱਛੇ ਹੋਣਗੇ। ਤੁਸੀਂ ਹਾਂਜੀ, ਜਿਸ ਤਰ੍ਹਾਂ ਇਹ ਵਾਰਦਾਤ, ਐਡੀ ਵੱਡੀ ਵਾਰਦਾਤ ਹੋਈ ਸ਼ਹਿਰ ਦੇ ਵਿੱਚ, ਕੋਈ ਵੀ ਪੋਲੀਟੀਕਲ ਪਾਰਟੀ ਦਾ ਨੁਮਾਇੰਦਾ ਇੱਥੇ ਤੁਹਾਡੇ ਕੋਲ ਨਹੀਂ ਪਹੁੰਚਿਆ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਨਹੀਂ, ਅਸੀਂ ਜੀ ਬੜੀ ਨਿਖੇਧੀ ਕਰਦੇ ਜੀ ਇਹ ਪੋਲੀਟੀਕਲ ਪਾਰਟੀ ਦੀ। ਸਾਡਾ ਖੁਦ ਐਮਐਲਏ ਜਿਹੜਾ ਹਲਕੇ ਦਾ ਹੋਣ ਦਾ ਆਮ ਦਾ ਜਿਹੜਾ ਆਂਦੇ ਜੀ ਅਸੀਂ ਹਰ ਇੱਕ ਦੇ ਨਾਲ ਆ ਤੁਹਾਡੇ, ਇੱਕ ਵਾਰ ਖਬਰ ਤੱਕ ਲੈਣ ਹੀ ਨਹੀਂ ਆਇਆ। ਪਹਿਲਾਂ ਚੋਰੀ ਹੋ ਗਈ ਇੱਕ ਸੁਨਿਆਰੇ ਦੀ ਦੁਕਾਨ ਦੀ, ਨਾ ਉਹਨਾਂ ਦੇ ਪਤਾ ਲੈਣ ਆਇਆ ਤੇ ਆ ਗੋਲੀਆਂ ਵੱਜੀਆਂ ਨੂੰ 4 ਦਿਨ ਹੋ ਗਏ ਆ, ਕਿਸੇ ਨੇ ਆਣ ਕੇ ਪਤਾ ਤੱਕ ਵੀ ਨਹੀਂ ਲਿਆ ਕਿਸੇ ਨੇ। ਪ੍ਰਸ਼ਾਸਨ ਨੇ ਤੇ ਵੋਟਾਂ ਨੂੰ ਇਹਨਾਂ ਰੌਲਾ ਪਾਈ ਜਾਂਦੇ, ਵੋਟਾਂ ਸਾਨੂੰ ਪਾ ਦੇ ਵੋਟਾਂ।
ਕੱਲ ਨੂੰ ਜਦੋਂ ਵੋਟਾਂ ਲੈਣ ਆਉਣਗੇ ਫੇਰ ਉਹਨਾਂ ਨੂੰ ਕੀ ਕਹੋਗੇ?
ਨਹੀਂ, ਇਹਦਾ ਪੱਕਾ ਵਿਰੋਧ ਕਰਾਂਗੇ। ਜਦੋਂ ਸਾਡੇ ਦੁੱਖ ਸੁੱਖ ਦੇ ਭਾਈਵਾਲ ਹੀ ਨਹੀਂ, ਪਤਾ ਨਹੀਂ ਲੈ ਸਕਦੇ ਆਣ ਕੇ, ਤੇ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ।
ਤੁਹਾਡੀ ਦੁਕਾਨ ਦੇ ਉੱਤੇ ਜਿਹੜੀਆਂ ਗੋਲੀਆਂ ਚੱਲੀਆਂ ਸੀ, ਤੁਹਾਡੇ ਕੋਲ ਕੋਈ ਸਿਆਸੀ ਪਾਰਟੀ ਦਾ ਨੁਮਾਇੰਦਾ ਪਹੁੰਚਿਆ ਹੋਵੇ ਦੁੱਖ ਸਾਂਝਾ ਕਰਨ ਵਾਸਤੇ?
ਕੋਈ ਨਹੀਂ ਆਇਆ ਵੀਰ ਜੀ, ਕਿਸੇ ਨੇ ਪੁੱਛਣ ਤੱਕ ਨਹੀਂ ਆਇਆ ਸਾਡੇ ਕੋਲ ਕੀ ਧਰਨਾ ਕੀ ਬੀਤ ਰਿਹਾ ਵਾ। ਤੇ ਵੋਟਾਂ ਲੈਣ ਨੂੰ ਸਾਡੇ ਕੋਲ ਆਉਣਾ ਇਹਨਾਂ ਨੇ ਤੇ ਉਦੋਂ ਥੋੜਾ ਜਿਹਾ ਇਹਨਾਂ ਨੂੰ ਸਬਕ ਸਿਖਾਵਾਂਗੇ।
ਬੰਟੀ ਜੀ, ਅੱਜ ਐਸਐਸਪੀ ਸਾਹਿਬ ਨੂੰ ਮਿਲੇ ਜੇ ਤੇ ਕਿਸ ਤਰ੍ਹਾਂ ਦਾ ਰਿਸਪਾਂਸ ਮਿਲਿਆ ਉਹਨਾਂ ਦੇ ਕੋਲੋਂ?
ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਬੁਆ ਸਿੰਘ ਜੀ ਤੇ ਅੰਮ੍ਰਿਤਸਰ ਤੋਂ ਪੰਜਾਬ ਪ੍ਰਧਾਨ ਨਾਮੇ ਸ਼ਾਹ ਜੀ ਇੱਥੇ ਪਹੁੰਚੇ ਸੀ ਤੇ ਐਸਐਸਪੀ ਸਾਹਿਬ ਨਾਲ ਗੱਲਬਾਤ ਕੀਤੀ ਹੈ ਔਰ ਉਹਨਾਂ ਵੱਲੋਂ ਕਿਹਾ ਗਿਆ ਵੀ ਜਿਹੜੇ ਮੁਜਰਮ ਉਹਨਾਂ ਨੂੰ ਜਲਦ ਤੋਂ ਜਲਦ ਸਲਾਖਾਂ ਪਿੱਛੇ ਭੇਜਿਆ ਜਾਊਗਾ, ਉਹਦੀ ਕਾਰਵਾਈ ਕਰਦੀ ਪਈ ਹੈ ਪੁਲਿਸ। ਤੇ ਕੁਛ ਉਹ ਕਹਿੰਦੇ ਵੀ ਇਹਦੇ ਅਸੀਂ ਕੇਸ ਦੇ ਬਹੁਤ ਕਲੋਜ਼ ਹਾਂ ਇਸ ਟਾਈਮ ਤੇ ਇਹ ਕੁਛ ਗੱਲਾਂ ਸੀਕ੍ਰੇਟ ਹੈ, ਤੁਹਾਡੇ ਨਾਲ ਅਸੀਂ ਨਹੀਂ ਕਰ ਸਕਦੇ, ਪਰ ਜਲਦ ਤੋਂ ਜਲਦ ਜਿਹੜਾ ਵਾ ਚੋਰਾਂ ਨੂੰ ਫੜਾਂਗੇ। ਇੱਥੇ ਮੈਂ ਇੱਕ ਗੱਲ ਕਰਨੀ ਚਾਹੁੰਦਾ ਕਿ ਅੱਜ 4 ਦਿਨ ਹੋ ਗਏ ਆ ਸੁਨਿਆਰੇ ਦੀ ਦੁਕਾਨ ਤੇ ਗੋਲੀਆਂ ਚੱਲੀਆਂ ਨੂੰ ਔਰ ਕੋਈ ਵੀ ਪੋਲੀਟੀਕਲ ਪਾਰਟੀ ਦਾ ਨੁਮਾਇੰਦਾ, ਕੋਈ ਵੀ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਇੱਥੇ ਸਾਰ ਲੈਣ ਨਹੀਂ ਹਜੇ ਤੱਕ ਪਹੁੰਚਿਆ। ਔਰ ਇਹ ਬੜੀ ਤਰਾਸਦੀ ਦੀ ਗੱਲ ਆ ਕਿ ਐਡੀ ਵੱਡੀ ਸ਼ਹਿਰ ਦੇ ਵਿੱਚ ਵਾਰਦਾਤ ਹੋਣੀ ਔਰ ਕਿਸੇ ਵੀ ਪੋਲੀਟੀਕਲ ਬੰਦੇ ਦਾ ਉੱਥੇ ਨਾ ਪਹੁੰਚਣਾ ਔਰ ਨਾ ਪ੍ਰਸ਼ਾਸਨ ਵੱਲੋਂ ਕੋਈ ਹਜੇ ਤੱਕ ਇਹ 'ਤੇ ਕਾਰਵਾਈ ਕੀਤੀ ਗਈ, ਬੜੀ ਮੰਦਭਾਗੀ ਘਟਨਾ ਵਾ।